ਲੁਧਿਆਣੇ ਦੇ ਇੱਕ ਆਮ ਜਿਹੇ ਮੁਹੱਲੇ ਦੇ ਵਿੱਚ ਸਵੇਰ ਦਾ ਸੰਨਾਟਾ ਛਾਇਆ ਹੋਇਆ ਹੈ। ਗਲੀਆਂ ਵਿੱਚ ਸੋਨੇ ਵਰਗੀ ਸੂਰਜ ਦੀ ਚਮਕ ਬਿਖਰੀ ਹੈ। ਅਚਾਨਕ ਹੀ ਇੱਕ ਘਰ ਦੇ ਵਿਹੜੇ ਦੇ ਵਿੱਚ ਜੈਕਾਰਿਆਂ ਦੀ ਗੂੰਜ ਨੇ ਸਾਰੇ ਮੁਹੱਲੇ ਨੂੰ ਜਗਾ ਦਿੱਤਾ, ਬੋਲੇ ਸੋ ਨਿਹਾਲ। ਲੇਕਿਨ ਪਿੱਛੇ ਸਤਿ ਸ੍ਰੀ ਅਕਾਲ ਬੋਲਣ ਵਾਲਾ ਕੋਈ ਵੀ ਨਹੀਂ ਸੀ। ਆਪ ਹੀ ਜੈਕਾਰੇ ਲਾਉਂਦਾ ਜਾ ਰਿਹਾ ਸੀ ਨਿਹੰਗ ਸਿੰਘ ਹਰਜੀਤ ਸਿੰਘ, ਇੱਕ ਅੰਮ੍ਰਿਤਧਾਰੀ ਗੁਰਸਿੱਖ, ਜਿਸ ਦੇ ਉੱਪਰ ਲੀਲਾ ਦਮਾਲਾ ਪਾਇਆ ਹੋਇਆ ਸੀ ਅਤੇ ਹੱਥ ਦੇ ਵਿੱਚ ਝੰਡੇ ਵਾਂਗੂ ਇੱਕ ਲਹਿਰਾ ਰਿਹਾ ਸੀ। ਆਪਣੇ ਘਰ ਦੇ ਪਿੱਛੇ ਵੱਲ ਤੁਰ ਪਿਆ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਜਿਹਾ ਗੁੱਸਾ ਤੇ ਹੱਥ ਦੇ ਵਿੱਚ ਇੱਕ ਪੁਰਾਣੀ ਗੰਡਾਸੀ ਸੀ। ਹਵਾ ਦੇ ਤੇਜ਼ ਧੱਖੜ ਉਸ ਦੀਆਂ ਗੱਲ੍ਹਾਂ ਨੂੰ ਛੂਹ ਰਹੇ ਸੀ, ਜਿਵੇਂ ਕੁਦਰਤ ਉਸ ਨੂੰ ਕੁਝ ਸੰਦੇਸ਼ ਦੇਣਾ ਚਾਹ ਰਹੀ ਹੋਵੇ, ਲੇਕਿਨ ਮੰਨਣ ਨੂੰ ਤਿਆਰ ਹੀ ਨਹੀਂ ਹੈ। ਘਰ ਦੇ ਪਿੱਛੇ ਇੱਕ ਨਿੱਕੀ ਜਿਹੀ ਖੂਬਸੂਰਤ ਜਗ੍ਹਾ, ਮਾਰਬਲ ਦੀਆਂ ਚਮਕਦੀਆਂ ਟਾਈਲਾਂ ਜਿਨ੍ਹਾਂ 'ਤੇ ਸਵੇਰ ਦੀ ਧੁੱਪ ਸੋਨੇ ਵਰਗੀ ਚਮਕ ਭਰ ਰਹੀ ਸੀ। ਚਾਰੇ ਪਾਸੇ ਹਰੇ ਰੰਗ ਦੇ ਕੱਪੜੇ ਲਟਕਦੇ ਨਜ਼ਰ ਆ ਰਹੇ ਸੀ, ਜਿਵੇਂ ਕੋਈ ਪਵਿੱਤਰ ਅਸਥਾਨ ਹੋਵੇ। ਇੱਕ ਛੋਟੀ ਜਿਹੀ ਛੱਤ ਜਿਸ 'ਤੇ ਲੋਕ ਦੀਵੇ ਜਗਾਉਂਦੇ, ਮਣਕਿਆਂ ਦੀਆਂ ਮਾਲਾਂ ਅਤੇ ਚੜ੍ਹਾਵਾ ਰੱਖਦੇ। ਮਹਿਲੇ ਵਾਲੇ ਇਸ ਨੂੰ ਪੀਰ ਬਾਬਾ ਦੀ ਜਗ੍ਹਾ ਕਹਿੰਦੇ ਸੀ ਤੇ ਸਾਲਾਂ ਤੋਂ ਇਸ ਦੀ ਪੂਜਾ ਕਰਦੇ, ਮੰਨਤਾਂ ਮੰਗਦੇ ਸਨ, ਇੱਥੇ ਆ ਕੇ ਮੱਥੇ ਟੇਕਦੇ ਸਨ। ਅਤੇ ਹਰਜੀਤ ਸਿੰਘ ਇੱਕ ਪਲ ਦੇ ਲਈ ਉੱਥੇ ਰੁਕ ਕੇ ਉਸ ਜਗ੍ਹਾ ਨੂੰ ਦੇਖਣਾ ਚਾਹਿਆ ਅਤੇ ਦੇਖਦੇ ਸਾਰ ਆਪਣੀ ਗੰਡਾਸੀ ਉਠਾ ਲਈ ਅਤੇ ਇੱਕ ਹੋਰ ਜੈਕਾਰਾ, ਬੋਲੇ ਸੋ ਨਿਹਾਲ, ਅਤੇ ਪਹਿਲੀ ਚੋਟ ਦੇ ਨਾਲ ਮਾਰਬਲ ਦੀ ਟਾਇਲ ਜਿਸ ਨੂੰ ਕਿ ਤੋੜਨਾ ਸ਼ੁਰੂ ਕਰ ਦਿੱਤਾ। ਟੁਕੜੇ ਹਵਾ ਦੇ ਵਿੱਚ ਉੱਡੇ, ਹਰੇ ਕੱਪੜੇ ਲਹਿਰਾਉਂਦੇ ਧੜੰਮ ਨਾਲ ਜ਼ਮੀਨ 'ਤੇ ਡਿੱਗੇ। ਦੂਜੀ ਚੋਟ ਨਾਲ ਛੱਤ ਦਾ ਇੱਕ ਟੁਕੜਾ ਤੜਕ ਕਰਕੇ ਟੁੱਟਿਆ ਤੇ ਧੂੜ ਦਾ ਗੁਬਾਰ ਸਾਰੇ ਵਿਹੜੇ ਦੇ ਵਿੱਚ ਢੱਕ ਕੇ ਰਹਿ ਗਿਆ। ਮੁਹੱਲੇ ਵਾਲੇ ਜੋ ਕਿ ਸਵੇਰ ਦੀ ਸੈਰ 'ਤੇ ਸਨ, ਕੁਝ ਆਪੋ ਆਪਣੇ ਘਰਾਂ ਦੇ ਕੰਮ ਕਰ ਰਹੇ ਸਨ, ਆਵਾਜ਼ ਸੁਣ ਕੇ ਭੱਜੇ ਬਾਹਰ ਆ ਗਏ ਅਤੇ ਹਰਜੀਤ ਸਿੰਘ ਦਾ ਪੁੱਤਰ ਜਸਵੰਤ ਸਿੰਘ, ਜੋ ਕਿ ਬਾਰਾਂ ਕੁ ਸਾਲ ਦਾ ਸੀ ਅਤੇ ਸਕੂਲ ਦੀ ਵਰਦੀ ਪਾਉਣ ਦੀ ਤਿਆਰੀ ਕਰ ਰਿਹਾ ਸੀ, ਵਿਹੜੇ ਦੇ ਵਿੱਚ ਨੰਗੇ ਪੈਰੀਂ ਦੌੜ ਕੇ ਆਇਆ ਅਤੇ ਇਹ ਕਿਹਾ ਕਿ ਪਾਪਾ, ਇਹ ਕੀ ਕਰ ਰਹੇ ਹੋ, ਰੁਕ ਜਾਓ। ਉਸ ਦੀ ਆਵਾਜ਼ ਵਿੱਚ ਡਰ, ਇੱਥੇ ਬੇਚੈਨੀ ਸੀ। ਮੁਹੱਲੇ ਦੇ ਇੱਕ ਮੋਹਤਬਾਰ ਔਰਤ ਹਰਪਾਲ ਕੌਰ, ਜੋ ਕਿ ਸਵੇਰ ਦੀ ਚਾਹ ਪੀ ਰਹੀ ਸੀ, ਆਪਣੀ ਚੁੰਨੀ ਸੰਭਾਲਦੀ ਹੋਈ ਹਰਜੀਤ ਸਿੰਘ ਵੱਲ ਆਈ ਅਤੇ ਕਹਿਣ ਲੱਗੀ, ਇਹ ਪਾਗਲਪਨ ਕਿਉਂ ਕਰ ਰਹੇ ਹੋ? ਇਹ ਜਗ੍ਹਾ ਸਾਡੇ ਮੁਹੱਲੇ ਦੀ ਸ਼ਾਨ ਹੈ। ਹੋਰ ਗੁਆਂਢੀਆਂ ਦੇ ਵਿੱਚੋਂ ਬੀਬੀ ਸੁਰਜੀਤ ਕੌਰ, ਜੋ ਹਰ ਗੱਲ 'ਤੇ ਆਪਣੀ ਟਿੱਪਣੀ ਕਰਦੇ ਸਨ, ਅਤੇ ਮਾਸਟਰ ਜਰਨੈਲ ਸਿੰਘ, ਜੋ ਕਿ ਇਸ ਮੁਹੱਲੇ ਦਾ ਮੰਨ ਲਓ ਇਤਿਹਾਸਕਾਰ ਸੀ, ਇਕੱਠੇ ਹੋ ਗਏ। ਉਹ ਇਹ ਕੀ ਤਮਾਸ਼ਾ ਲਾਇਆ ਹੈ? piran di jagah ਨੂੰ ਹੱਥ ਪਾਉਣ ਵਾਲੇ ਨੂੰ ਸਰਾਪ ਲੱਗਦਾ ਹੈ। ਅਤੇ ਹੋਰ ਜਰਨੈਲ ਸਿੰਘ ਨੇ ਡਰਾਉਂਦੇ ਹੋਏ ਅਤੇ ਆਪਣੀ ਦਾੜ੍ਹੀ ਸਲਾਉਂਦੇ ਹੋਏ ਕਿਹਾ, ਮੈਂ ਤਾਂ ਸੁਣਿਆ ਕਿ ਇਹ ਜਗ੍ਹਾ ਕਈ ਸਾਲ ਪੁਰਾਣੀ ਹੈ।
ਹਰਜੀਤ, ਸੋਚ ਲੈ ਤੇਰੇ ਨਾਲ ਕੀ ਬਣੇਗਾ, ਕਿ ਸਾਰੇ ਮੁਹੱਲੇ ਦੀਆਂ ਬਦਦੁਆਵਾਂ ਤੈਨੂੰ ਲੱਗਣਗੀਆਂ। ਪਰ ਹਰਜੀਤ ਨੇ ਕਿਸੇ ਦੀ ਨਾ ਸੁਣੀ। ਹਵਾ ਦੇ ਝੱਖੜ ਹੁਣ ਤੂਫਾਨ ਵਾਂਗ ਸਨ। ਉਸ ਨੇ ਗੰਡਾਸੀ ਨਾਲ ਇੱਕ ਹੋਰ ਚੋਟ ਮਾਰੀ ਅਤੇ ਅਚਾਨਕ ਜ਼ਮੀਨ ਦੇ ਵਿੱਚੋਂ ਇੱਕ ਗੂੰਜਦਾਰ ਆਵਾਜ਼ ਆਈ, ਜਿਵੇਂ ਕੁਝ ਡੂੰਘਾ ਟੁੱਟ ਗਿਆ ਹੋਵੇ। ਧੂੜ ਦਾ ਗੁਬਾਰ ਅੰਬਰ ਨੂੰ ਛੂਹਣ ਲੱਗਿਆ ਅਤੇ ਵਿਹੜੇ ਦੇ ਵਿੱਚ ਇੱਕ ਅਜੀਬ ਜਿਹੀ ਚਮਕ ਫੈਲ ਗਈ। ਸਾਰੇ ਸਾਹ ਰੋਕ ਕੇ ਖੜ੍ਹੇ ਸਨ। ਅਤੇ ਉਸ ਤੋਂ ਬਾਅਦ ਲੋਕਾਂ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ ਅਤੇ ਹਰਪਾਲ ਕੌਰ ਦੇ ਹੱਥ ਵਿੱਚੋਂ ਚਾਹ ਦਾ ਕੱਪ ਡਿੱਗ ਕੇ ਧਰਤੀ 'ਤੇ ਡੁੱਲ੍ਹ ਗਿਆ। ਸੁਰਜੀਤ ਨੇ ਆਪਣੀ ਚੁੰਨੀ ਨਾਲ ਮੂੰਹ ਢੱਕਿਆ, ਹਾਏ, ਇਹ ਕੀ ਹੋ ਗਿਆ? ਅਤੇ ਜਰਨੈਲ ਸਿੰਘ ਬੁੜਬੁੜਾਇਆ ਤੇ ਕਿਹਾ ਕਿ ਇਸ ਜਗ੍ਹਾ ਦੇ ਨਾਲ ਨਹੀਂ ਖੇਡਣਾ ਕੀ ਸੀ ਇਸ ਜਗ੍ਹਾ ਦੀ ਸੱਚਾਈ। ਤੇ ਹਰਜੀਤ ਨੇ ਅਜਿਹਾ ਕਿਹੜਾ ਖਤਰਨਾਕ ਕਦਮ ਚੁੱਕਿਆ ਅਤੇ ਇਸ ਤਬਾਹੀ ਦਾ ਅੰਜਾਮ ਜੋ ਹੋਵੇਗਾ? ਇਹ ਸੱਜਣੋ, ਇਹ ਕਹਾਣੀ ਹਜੇ ਸਿਰਫ ਸ਼ੁਰੂ ਹੋਈ ਹੈ। ਆਓ ਪਿੱਛੇ ਮੁੜੀਏ ਤੇ ਜਾਣੀਏ ਹਰਜੀਤ ਅਤੇ ਉਸ ਜਸਮਨ ਦੀ ਜ਼ਿੰਦਗੀ, ਜਿਸ ਦੀ ਅਸਲ ਦਾਸਤਾਨ ਇੱਕ ਅਜੀਬ ਡੂੰਘਾਈ ਦੇ ਨਾਲ ਭਰੀ ਹੋਈ ਸੀ। ਸੱਚੀ ਘਟਨਾ ਜਿਸ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਦੋਸਤੋ। ਆਖਰਕਾਰ ਉਹਨਾਂ ਦੇ ਨਾਲ ਅਜਿਹਾ ਕੀ ਹੋਇਆ? ਕਿਵੇਂ ਇੱਕ ਛੋਟੀ ਜਿਹੀ ਗਲਤੀ ਪੂਰੀ ਜ਼ਿੰਦਗੀ ਨੂੰ ਤਬਾਹ ਕਰ ਸਕਦੀ ਹੈ? ਕਿਵੇਂ ਲੋਕਾਂ ਦੀ ਗੱਲ ਨਾ ਮੰਨ ਕੇ ਇਸ ਤਰ੍ਹਾਂ ਦਾ ਕਦਮ ਚੁੱਕਣਾ ਪੂਰੀ ਜ਼ਿੰਦਗੀ ਨੂੰ ਬਦਲ ਕੇ ਰੱਖ ਸਕਦਾ ਹੈ? ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਦੋਸਤੋ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਬੜੀ ਖਾਸ ਵੀਡੀਓ। ਗੁਰਸਰਨ ਵਿਹਾਰ ਲੁਧਿਆਣਾ ਵਿੱਚ ਹਰਜੀਤ ਸਿੰਘ ਦੀ ਜ਼ਿੰਦਗੀ ਬਾਹਰੋਂ ਸਾਦੀ ਪਰ ਅੰਦਰੋਂ ਗੁੰਝਲਦਾਰ ਸੀ। ਹਰਜੀਤ ਸਿੰਘ, ਜਿਸ ਦੀ ਉਮਰ ਹੁਣ ਪੰਜਾਹ ਸਾਲ ਦੇ ਨੇੜੇ ਸੀ, ਇੱਕ ਸਾਦਗੀ ਭਰਾ ਗੁਰਸਿੱਖ ਅਤੇ ਉਸ ਦੀ ਜੋ ਪਤਨੀ ਮਨਜੀਤ ਕੌਰ ਕੁਝ ਸਾਲ ਪਹਿਲਾਂ ਹੀ ਇੱਕ ਸੜਕ ਹਾਦਸੇ ਦੇ ਵਿੱਚ ਗੁਜ਼ਰ ਗਈ ਸੀ। ਹੁਣ ਉਹ ਆਪਣੇ ਬਾਰਾਂ ਸਾਲ ਦੇ ਪੁੱਤਰ ਜਸਮਨ ਦੇ ਨਾਲ ਇਕੱਲਾ ਰਹਿੰਦਾ ਹੈ ਅਤੇ ਹਰਜੀਤ ਸਿੰਘ ਅਤੇ ਜਸਮਨ ਸਿਰਫ ਆਪਣੀ ਮਿਹਨਤ ਨਾਲ ਪਾਲਿਆ ਉਸ ਘਰ ਦੇ ਵਿੱਚ ਛੋਟੇ-ਮੋਟੇ ਕੰਮ ਕਰਦਾ ਅਤੇ ਉਸ ਦੇ ਕੋਲ ਦੋ ਕੁ ਏਕੜ ਜ਼ਮੀਨ ਸੀ ਅਤੇ ਉਸ ਦੇ ਵਿੱਚ ਖੇਤੀ ਕਰਦਾ ਅਤੇ ਨਾਲ ਦੀ ਨਾਲ ਗੁਰੂ ਘਰ ਦੀ ਸੇਵਾ ਵੀ ਕਰਦਾ। ਹਰਜੀਤ ਸਿੰਘ ਸਿੱਖੀ ਤੇ ਉਸ ਦੇ ਉੱਪਰ ਪੱਕੀ ਸਰਧਾ ਸੀ। ਦਸ ਸਾਲ ਪਹਿਲਾਂ ਜਦੋਂ ਉਸ ਦੀ ਪਤਨੀ ਦੀ ਮੌਤ ਹੋਈ ਸੀ ਤਾਂ ਉਸ ਨੇ ਅੰਮ੍ਰਿਤਪਾਨ ਕਰ ਲਿਆ ਸੀ। ਉਸ ਤੋਂ ਬਾਅਦ ਉਸਨੇ ਕਿਹਾ ਕਿ ਮੈਂ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦਾ ਸਿੱਖ ਹਾਂ ਅਤੇ ਮੇਰਾ ਸਹਾਰਾ ਸਿਰਫ ਤੇ ਸਿਰਫ ਤੂੰ ਹੈ। ਹਰ ਸਵੇਰੇ ਅੰਮ੍ਰਿਤ ਵੇਲੇ ਉਸਨੇ ਜਪਜੀ ਸਾਹਿਬ ਦਾ ਪਾਠ, ਸੁਖਮਨੀ ਸਾਹਿਬ ਦਾ ਪਾਠ ਬੜੀ ਹੀ ਉੱਚੀ ਆਵਾਜ਼, ਮਧੁਰ ਆਵਾਜ਼ ਵਿੱਚ ਕਰਦੇ ਰਹਿਣਾ ਅਤੇ ਬਾਣੀ ਪੜ੍ਹਦੇ ਸਾਰੇ ਮੁਹੱਲੇ ਗਲੀਆਂ ਦੇ ਵਿੱਚ ਜੋ ਕਿ ਲੋਕ ਉਸ ਨੂੰ ਬਹੁਤ ਹੀ ਪਸੰਦ ਕਰਦੇ।
ਉਸ ਮੁਹੱਲੇ ਰਹਿਣ ਵਾਲੇ ਜਸਵੰਤ ਸਿੰਘ ਨੂੰ ਵੀ ਉਸਨੇ ਜਪਜੀ ਸਾਹਿਬ ਦਾ ਪਾਠ ਸਿਖਾਇਆ ਅਤੇ ਇਹ ਕਿਹਾ ਕਿ ਬੇਟਾ, ਸਾਡਾ ਸਹਾਰਾ ਗੁਰੂ ਸਾਹਿਬਾਨ ਹਨ, ਨਾ ਕੋਈ ਪੀਰ ਫਕੀਰ। ਹਮੇਸ਼ਾ ਇਹੀ ਸਿਖਾਉਂਦੇ। ਪਰ ਸਾਰੀ ਸਰਧਾ ਦੇ ਬਾਵਜੂਦ ਹਰਜੀਤ ਸਿੰਘ ਦੀ ਜ਼ਿੰਦਗੀ ਦੇ ਵਿੱਚ ਇੱਕ ਮਸਲਾ ਸੀ, ਉਹ piran di jagah ਜੋ ਉਸੇ ਦੇ ਘਰ ਦੇ ਪਿੱਛੇ ਸੀ। ਇਹ ਜਗ੍ਹਾ ਹਰਜੀਤ ਦੀ ਸੱਸ ਬੀਬੀ ਜਸਕੀਰਤ ਕੌਰ ਨੇ ਪੱਕੀ ਕਰਵਾਈ ਸੀ। ਇਸ ਤੋਂ ਪਹਿਲਾਂ ਵੀ ਕਈ ਸੌ ਸਾਲ ਇਹ ਇੱਥੇ ਹੀ ਸੀ। ਇੱਥੇ ਲੋਕ ਹਰ ਸਾਲ ਮੇਲਾ ਲਗਾਉਂਦੇ ਹਨ। ਜਸਕੀਰਤ ਜੋ ਪਿਛਲੇ ਪੰਦਰਾਂ ਸਾਲ ਪਹਿਲਾਂ ਜੋ ਕਿ ਗੁਜ਼ਰ ਗਈ ਸੀ, ਉਹਨਾਂ ਦਾ ਮੰਨਣਾ ਸੀ ਕਿ ਇਹ ਜਗ੍ਹਾ ਪਰਿਵਾਰ ਦੀ ਖੁਸ਼ਹਾਲੀ ਦਾ ਰਾਜ ਹੈ। ਹਰ ਸਾਲ ਮੁਹੱਲੇ ਵਿੱਚ ਇੱਥੇ ਲੋਕ ਇਕੱਠੇ ਹੁੰਦੇ ਹਨ, ਦੀਵਾ ਜਗਾਉਂਦੇ ਹਨ, ਮੰਨਤਾਂ ਮੰਗਦੇ ਹਨ ਅਤੇ ਅੱਧਾ ਸ਼ਹਿਰ ਇਸ ਮੇਲੇ ਦੇ ਵਿੱਚ ਇੱਥੇ ਆਉਂਦਾ ਹੈ। ਹਰਜੀਤ ਨੂੰ ਇਹ ਸਭ ਕੁਝ ਝੂਠ ਦਾ ਕਿ ਸਾਡੇ ਗੁਰੂ ਨਾਨਕ ਸਾਹਿਬਾਨ ਨੇ ਸਿਖਾਇਆ ਹੈ ਕਿ ਇੱਕੋ ਇੱਕ ਵਾਹਿਗੁਰੂ 'ਤੇ ਭਰੋਸਾ ਰੱਖੋ। ਇਹ ਜਗ੍ਹਾ ਜਗ੍ਹਾ ਜੋ ਕਿ ਸਿੱਖੀ ਦੇ ਖਿਲਾਫ ਹੈ। ਪਰ ਜਦੋਂ ਗਲੇ ਮੁਹੱਲੇ ਵਿੱਚ ਰਹਿੰਦੇ ਲੋਕ ਹੱਸਣ ਲੱਗ ਪੈਂਦੇ ਕਿ ਉਹ ਹਰਜੀਤ, ਤੂੰ ਬੜਾ ਪੜ੍ਹਿਆ ਲਿਖਿਆ ਨਹੀਂ ਹੈ, ਤੂੰ ਵੱਡਿਆਂ ਨੇ ਜਗ੍ਹਾ ਸਥਾਪਿਤ ਕੀਤੀ ਹੈ, ਸਾਰਾ ਕੁਝ ਠੀਕ ਹੈ, ਛੱਡ ਦੇ। ਹਰਜੀਤ ਦਾ ਪੁੱਤਰ ਜਸਮਨ ਸਕੂਲ ਦੇ ਵਿੱਚ ਇੱਕ ਹੁਸ਼ਿਆਰ ਮੁੰਡਾ ਸੀ, ਪਰ ਜਦੋਂ ਮੁਹੱਲੇ ਦੀਆਂ ਗੱਲਾਂ ਉਸ ਦੇ ਕੰਨ ਵਿੱਚ ਪੈਂਦੀਆਂ ਕਿ ਤੇਰਾ ਪਿਤਾ piran di jagah ਨੂੰ ਨਹੀਂ ਮੰਨਦਾ ਅਤੇ ਇਸ ਕਰਕੇ ਤੇਰੇ ਪਿਓ ਦੀ ਮੌਤ ਅਗਲੀ ਵਾਰੀ ਤੇਰੀ ਹੈ, ਤੇ ਮੁਹੱਲੇ ਦੇ ਮੁੰਡੇ ਜਸਮਨ ਨੂੰ ਚਿੜਾਉਂਦੇ ਤੇ ਜਸਮਨ ਦੇ ਮਨ ਵਿੱਚ ਡਰ ਬੈਠ ਗਿਆ ਅਤੇ ਆਪਣੇ ਪਿਤਾ ਹਰਜੀਤ ਸਿੰਘ ਨੂੰ ਕਹਿਣ ਲੱਗਿਆ ਕਿ ਮੁਹੱਲੇ ਵਾਲੇ ਤਾਂ ਕਹਿੰਦੇ ਹਨ ਕਿ ਜਗ੍ਹਾ 'ਤੇ ਮੱਥਾ ਟੇਕੀਏ, ਸ਼ਾਇਦ ਤੁਹਾਡੀ ਜ਼ਿੰਦਗੀ ਦੇ ਵਿੱਚ ਸੁਧਾਰ ਹੋ ਜਾਵੇ। ਤੇ ਹਰਜੀਤ ਨੇ ਜਸਮਨ ਨੂੰ ਸੀਨੇ ਨਾਲ ਲਾ ਲਿਆ ਕਿ ਬੇਟੇ, ਸਾਡੇ ਪੀਰ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਹਨ, ਜੋ ਪੀਰ ਵੀ ਹਨ ਅਤੇ ਅਤੇ ਸਾਡੇ ਮੁਰਸ਼ਿਦ ਵੀ ਹਨ, ਅਤੇ ਜੋ ਜਗ੍ਹਾ ਜਗ੍ਹਾ ਇਹ ਪੀਰਾਂ ਦੇ ਨਾਮ ਦੇ ਢਾਂਚੇ ਬਣਾਏ ਹੋਏ ਨੇ, ਇਹ ਸਿਰਫ ਤੇ ਸਿਰਫ ਸਾਨੂੰ ਡਰਾਉਣ ਦੇ ਲਈ ਨੇ। ਪਰ ਜਸਮਨ ਤਾਂ ਹਜੇ ਬਾਲ ਬੱਚਾ ਸੀ, ਉਹ ਨਹੀਂ ਮੰਨਦਾ ਸੀ। ਉਸਨੇ ਕਿਹਾ ਕਿ ਪਾਪਾ ਜੀ, ਸਾਰੇ ਹੀ ਉੱਥੇ ਜਾਂਦੇ ਨੇ, ਸਾਨੂੰ ਕੀ ਦਿੱਕਤ ਹੈ? ਇਸ ਦੌਰਾਨ ਮੁਹੱਲੇ ਦੇ ਇੱਕ ਮੋਹਤਬਰ ਔਰਤ ਹਰਪਾਲ ਕੌਰ ਨੇ ਹਰਜੀਤ 'ਤੇ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ ਕਿ ਹਰਜੀਤ, ਇਸ ਜਗ੍ਹਾ 'ਤੇ ਮੇਲਾ ਲੱਗਣ ਵਾਲਾ ਹੈ, ਤੂੰ ਵੀ ਉੱਥੇ ਜਾ, ਕੁਝ ਦਾਨ ਪੁੰਨ ਕਰ, ਸ਼ਾਇਦ ਤੇਰੀ ਜ਼ਿੰਦਗੀ ਵੀ ਸੰਵਰ ਜਾਵੇ। ਹਰਜੀਤ ਨੇ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਕਿ ਮੈਂ ਸਿਰਫ ਗੁਰਦੁਆਰੇ ਦੀ ਸੇਵਾ ਕਰਾਂਗਾ, ਇਹ ਝੂਠੀਆਂ ਰਸਮਾਂ ਮੇਰੇ ਵਾਸਤੇ ਨਹੀਂ। ਹਰਪਾਲ ਦੀਆਂ ਅੱਖਾਂ ਸੰਘਣੀਆਂ ਅਤੇ ਸਾਡੇ ਮੁਹੱਲੇ ਦੀ ਇੱਜ਼ਤ ਨੂੰ ਖਤਰੇ ਵਿੱਚ ਪਾ ਰਹੀਆਂ ਨੇ, ਸੋਚ ਲੈ, ਇਸ ਦਾ ਅੰਜਾਮ ਚੰਗਾ ਨਹੀਂ ਹੋਵੇਗਾ। ਮੁਹੱਲੇ ਦੇ ਵਿੱਚ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ। ਬੀਬੀ ਸੁਰਜੀਤ ਜੋ ਹਰ ਸਾਲ ਇਹ ਮਸਾਲਾ ਭਾਲਦੀ ਸੀ। ਉਸਨੇ ਚੌਂਕ 'ਤੇ ਬੈਠ ਕੇ ਐਲਾਨ ਕਰ ਦਿੱਤਾ ਕਿ ਹਰਜੀਤ ਨੇ ਪੀਰਾਂ ਨੂੰ ਨਾਰਾਜ਼ ਕੀਤਾ ਹੈ, ਹੁਣ ਦੇਖੋ ਇਸ ਦੇ ਘਰ 'ਤੇ ਕੀ ਬਣਦਾ ਹੈ। ਹੁਣ ਕੁਝ ਮਹੀਨਿਆਂ ਤੋਂ ਬਾਅਦ ਹਰਜੀਤ ਦੀ ਜ਼ਿੰਦਗੀ ਵਿੱਚ ਮੁਸੀਬਤਾਂ ਨੇ ਦਸਤਕ ਦਿੱਤੀ। ਉਸ ਦੀ ਸਿਲਾਈ ਦੀ ਮਸ਼ੀਨ ਵੀ ਖਰਾਬ ਹੋ ਗਈ ਅਤੇ ਉਸ ਦੇ ਕੋਲ ਜੋ ਜ਼ਮੀਨ ਸੀ, ਉਹ ਵੀ ਉਸਨੇ ਗਹਿਣੇ ਦੇ ਦਿੱਤੀ। ਉਸ ਦੇ ਕੋਲ ਪੈਸੇ ਨਹੀਂ ਸੀ ਜਸਮਨ ਦੀ ਸਕੂਲ ਫੀਸ ਭਰਨ ਦੇ ਅਤੇ ਸਕੂਲ ਨੇ ਨੋਟਿਸ ਭੇਜ ਦਿੱਤਾ ਕਿ ਘਰ ਦੇ ਵਿੱਚ ਕਈ ਵਾਰ ਸਿਰਫ ਚੌਲਾਂ ਦੀ ਖਿਚੜੀ ਬਣਦੀ ਹੈ। ਹਰਜੀਤ ਦਾ ਦਿਲ ਟੁੱਟਦਾ ਗਿਆ, ਪਰ ਉਸਨੇ ਹਿੰਮਤ ਨਹੀਂ ਹਾਰੀ ਕਿ ਵਾਹਿਗੁਰੂ ਤੂੰ ਮੇਰੇ ਨਾਲ ਹੈ, ਤੇਰੀ ਸ਼ਰਨ ਦੇ ਵਿੱਚ ਹਾਂ। ਮੁਹੱਲੇ ਵਾਲਿਆਂ ਨੇ ਅਫਵਾਹਾਂ ਨੂੰ ਹੋਰ ਹਵਾ ਦਿੱਤੀ ਕਿ ਇਹ ਸਭ piran di jagah ਦੀ ਬੇਅਦਬੀ ਕਰਕੇ ਹੋਇਆ ਹੈ। ਹਰਜੀਤ ਦੀ ਜਿੱਦ ਨੇ ਇਸ ਭੁੱਖਮਰੀ 'ਤੇ ਲਿਆਂਦਾ। ਜਸਮਨ ਜੋ ਸਕੂਲ 'ਚ ਸੀ, ਇਹ ਗੱਲਾਂ ਰੋਜ਼ ਸੁਣਦਾ ਅਤੇ ਆਪਣੇ ਪਿਤਾ ਨੂੰ ਕਹਿੰਦਾ ਕਿ ਸਾਨੂੰ ਜਗ੍ਹਾ 'ਤੇ ਜਾਣਾ ਚਾਹੀਦਾ ਹੈ। ਸਾਰੇ ਕਹਿੰਦੇ ਨੇ ਕਿ ਇਹ ਉੱਥੇ ਨਾ ਜਾਣ ਦੇ ਕਾਰਨ ਹੋਇਆ ਹੈ। ਇੱਕ ਦਿਨ ਜਸਮਨ ਚੁੱਪ ਕਰਕੇ ਉਸ ਜਗ੍ਹਾ 'ਤੇ ਗਿਆ। ਉਸਨੇ ਮਾਰਬਲ 'ਤੇ ਮੱਥਾ ਟੇਕਿਆ ਅਤੇ ਮਨ ਹੀ ਮਨ ਵਿੱਚ ਕਿਹਾ ਕਿ ਜੇਕਰ ਤੁਸੀਂ ਸੱਚੇ ਹੋ, ਸਾਡੀ ਜ਼ਿੰਦਗੀ ਸੁਧਾਰ ਦਿਓ। ਬਾਬਾ ਪੀਰ, ਸਾਨੂੰ ਸਿੱਖ ਸੁੱਖ ਦੇ ਦਿਓ। ਜਦੋਂ ਇਹ ਗੱਲ ਹਰਜੀਤ ਨੂੰ ਪਤਾ ਲੱਗੀ, ਉਸਦੇ ਦਿਲ ਵਿੱਚ ਇੱਕ ਕਵਾਲੀ ਵੱਜ ਗਈ, ਬਿਜਲੀ ਡਿੱਗ ਪਈ। ਜਸਮਨ, ਮੈਂ ਤੈਨੂੰ ਕੀ ਸਿਖਾਇਆ ਸੀ? ਸਾਡਾ ਸਹਾਰਾ ਸਿਰਫ ਤੇ ਸਿਰਫ ਵਾਹਿਗੁਰੂ ਹੈ। ਇਹ ਜਗ੍ਹਾ ਸਿਰਫ ਤੇ ਸਿਰਫ ਇੱਕ ਝੂਠ ਦੀ ਮੂਰਤ ਹੈ। ਹਰ ਸਾਲ ਮੁਹੱਲੇ ਦੇ ਵਿੱਚ piran di jagah 'ਤੇ ਵੱਡਾ ਮੇਲਾ ਲੱਗਦਾ ਹੈ। ਇਸ ਸਾਲ ਦਾ ਮੇਲਾ ਵੀ ਨੇੜੇ ਸੀ। ਹਰਪਾਲ ਕੌਰ ਨੇ ਸਾਰੇ ਮੁਹੱਲੇ ਨੂੰ ਇਕੱਠਾ ਕੀਤਾ, ਇਸ ਵਾਰ ਮੇਲਾ ਹੋਰ ਵੱਡਾ ਕਰਾਂਗੇ। ਸਾਰੇ ਦੀਵੇ ਲੈ ਕੇ ਆਉਣ, ਚੜ੍ਹਾਵੇ ਲਈ ਪੈਸੇ ਵੀ ਦਿਓ। ਸਾਰੇ ਉਤਸ਼ਾਹ ਵਿੱਚ ਸਨ। ਸੁਰਜੀਤ ਨੇ ਮੌਕਾ ਵੇਖ ਕੇ ਗੱਲ ਦੀ ਮਾਰੀ, ਹਰਜੀਤ ਨੂੰ ਸੱਦ ਲਓ, ਸ਼ਾਇਦ ਇਸ ਵਾਰ ਉਸ ਦੀ ਅਕਲ ਟਿਕਾਣੇ ਆ ਜਾਵੇ। ਹਰਪਾਲ ਹਰਜੀਤ ਦੇ ਘਰ ਗਈ ਅਤੇ ਹਰਜੀਤ ਮੇਲੇ ਦੇ ਵਿੱਚ ਸ਼ਾਮਲ ਹੋ ਜਾਵੇ, ਜਸਮਨ ਦੀ ਖਾਤਰ ਹੀ ਸਹੀ, ਮੱਥਾ ਟੇਕ ਲੈ। ਹਰਜੀਤ ਨੇ ਸਬਰ ਨਾਲ ਜਵਾਬ ਦਿੱਤਾ ਕਿ ਬੀਬੀ ਜੀ, ਮੈਂ ਸਿਰਫ ਗੁਰਦੁਆਰੇ ਮੱਥਾ ਟੇਕਦਾ ਹਾਂ। ਮੇਰੇ ਗੁਰੂ ਸਾਹਿਬਾਨ ਨੇ ਸਿਖਾਇਆ ਕਿ ਇੱਕ ਦੇ ਅੱਗੇ ਸਿਰ ਝੁਕਾਓ, ਜਗ੍ਹਾ ਜਗ੍ਹਾ 'ਤੇ ਨਹੀਂ। ਹਰਪਾਲ ਨੇ ਗੁੱਸੇ ਦੇ ਵਿੱਚ ਚਲੀ ਗਈ, ਇਹ ਜਿੱਦੀ ਹੈ, ਇਹ ਜਿੱਦ ਤੈਨੂੰ ਕਿਸੇ ਨਾ ਕਿਸੇ ਦਿਨ ਮਹਿੰਗੀ ਪਵੇਗੀ। ਮੇਲੇ ਵਾਲੇ ਦਿਨ ਲੈ ਸਾਰਾ ਮੁਹੱਲਾ ਜਗ੍ਹਾ 'ਤੇ ਇਕੱਠਾ ਹੋ ਜਾਂਦਾ ਹੈ। ਹਰੇ ਕੱਪੜੇ ਨਾਲ ਸਜਾਇਆ ਜਾਂਦਾ ਹੈ ਅਤੇ ਦੇਵੀ ਦੇਵਤਿਆਂ ਦੀਆਂ ਕਤਾਰਾਂ ਲੱਗੀਆਂ। ਚੁੱਪ ਚੁੱਪ ਕਰਕੇ ਜੋ ਕਿ ਹਰਜੀਤ ਉਸ ਨੂੰ ਵਾਪਸ ਲਿਆਉਂਦਾ ਹੈ ਕਿ ਬੇਟਾ, ਇਹ ਝੂਠ ਦਾ ਮੇਲਾ ਹੈ। ਸਾਡਾ ਮੇਲਾ ਗੁਰੂ ਦੀ ਸੰਗਤ ਦੇ ਵਿੱਚ ਹੈ। ਮੇਲੇ ਤੋਂ ਬਾਅਦ ਮੁਹੱਲੇ ਦੀਆਂ ਅਫਵਾਹਾਂ ਹੋਰ ਵੀ ਤੇਜ਼ ਹੋ ਗਈਆਂ ਕਿ ਹਰਜੀਤ ਮੇਲੇ ਦੇ ਵਿੱਚ ਨਹੀਂ ਸੀ। ਹੁਣ ਦੇਖੋ ਪੀਰ ਸਾਹਿਬ ਦੀ ਨਾਰਾਜ਼ਗੀ ਇਸ ਦੇ ਸਿਰ 'ਤੇ ਟੁੱਟੇਗੀ। ਘਰ ਦੀ ਮਗਰਲੀ ਸਾਈਡ ਮੇਲਾ ਹੈ। ਇਹਦੇ ਸਾਰੇ ਵੱਡੇ ਵਡੇਰੇ ਪੀਰ ਬਾਬੇ ਨੂੰ ਪੂਜਦੇ ਸਨ। ਸਾਰੇ ਵੱਡੇ ਵਡੇਰਿਆਂ ਨੂੰ ਪੀਰ ਬਾਬੇ ਨੇ ਪਤਾ ਨਹੀਂ ਕਿੰਨੀ ਤਰੱਕੀ ਦਿੱਤੀ, ਪਤਾ ਨਹੀਂ ਕਿੰਨੀ ਐਸ਼ ਕਰਾਈ, ਕਿੰਨੀਆਂ ਮੁਸੀਬਤਾਂ ਦੇ ਵਿੱਚੋਂ ਕੱਢਿਆ, ਹਮੇਸ਼ਾ ਉਹਨਾਂ ਦੀ ਰਾਖੀ ਕੀਤੀ। ਘਰ ਦੇ ਵਿੱਚ ਉਹਨਾਂ ਦੀ ਜੋਤ ਹੈ। ਇਹ ਕਮਲੇ ਹਨ, ਕਿਉਂ ਪੀਰ ਬਾਬੇ ਨੂੰ ਨਹੀਂ ਪੂਜਦੇ? ਜੇਕਰ ਪੀਰ ਬਾਬੇ ਦੀ ਸੇਵਾ ਕਰੇ, ਸ਼ਾਇਦ ਇਸ ਦਾ ਅਤੇ ਇਸ ਦੇ ਬੱਚੇ ਦਾ ਭਲਾ ਹੋ ਜਾਵੇ। ਜੇਕਰ ਅਸੀਂ ਇਸ ਦੀ ਥਾਂ ਹੁੰਦੇ, ਅਸੀਂ ਤਾਂ ਕਦੇ ਪੀਰ ਬਾਬੇ ਨੂੰ ਨਾਰਾਜ਼ ਨਹੀਂ ਕਰਨਾ ਸੀ। ਅਸੀਂ ਤਾਂ ਹਮੇਸ਼ਾ ਉਸ ਦੀ ਸੇਵਾ ਕਰਦੇ ਅਤੇ ਹਮੇਸ਼ਾ ਹੀ ਪੀਰ ਬਾਬੇ ਨੂੰ ਮਨਾ ਕਰਦੇ।
ਇਹ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਹੈ। ਇਸ ਤਰ੍ਹਾਂ ਦੀਆਂ ਗੱਲਾਂ ਸਾਰਿਆਂ ਪਾਸੇ ਹੋਣ ਲੱਗ ਗਈਆਂ। ਹਰਜੀਤ ਦਾ ਮਨ ਹੁਣ ਬੇਚੈਨ ਸੀ। ਇੱਕ ਪਾਸੇ ਉਸ ਦੇ ਆਪਣੇ ਮੁੰਡੇ ਜਸਮਨ ਦਾ ਡਰ ਤੇ ਦੂਜੇ ਪਾਸੇ ਸਾਰੇ ਮੁਹੱਲੇ ਦੀਆਂ ਗੱਲਾਂ, ਘਰ ਦੀ ਗਰੀਬੀ ਅਤੇ ਬਿਲਕੁਲ ਅਲੱਗ ਸੀ। ਉਸ ਦੀ ਸਿੱਖੀ ਜੋ ਉਸ ਨੂੰ ਸੱਚ ਤੇ ਅੜਨ ਦੇ ਲਈ ਕਹਿ ਰਹੀ ਸੀ। ਉਸ ਰਾਤ ਸੁਖਮਨੀ ਸਾਹਿਬ ਦਾ ਪਾਠ ਕਰਦੇ ਅਤੇ ਅਰਦਾਸ ਕਰਦੇ ਇਹ ਕਿਹਾ ਕਿ ਹੇ ਵਾਹਿਗੁਰੂ, ਮੈਨੂੰ ਸਹੀ ਰਾਹ ਦਿਖਾ, ਮੈਂ ਝੂਠ ਨੂੰ ਹੋਰ ਨਹੀਂ ਸਹਿ ਸਕਦਾ। ਉਸ ਰਾਤ ਹਰਜੀਤ ਨੂੰ ਸੁਪਨਾ ਆਇਆ। ਸੁਪਨੇ ਦੇ ਵਿੱਚ ਇੱਕ ਅਜੀਬ ਜਿਹੀ ਚਮਕ ਦਿਖਾਈ ਦਿੱਤੀ। ਵਿੱਚੋਂ ਇੱਕ ਆਵਾਜ਼ ਆਈ ਅਤੇ ਇੱਕ ਹੱਥ ਦੇ ਦਰਸ਼ਨ ਹੋਏ। ਹੱਥ ਦੇ ਵਿੱਚ ਸ੍ਰੀ ਸਾਹਿਬ ਸੀ ਅਤੇ ਬੋਲੇ, ਬੇਟਾ, ਸੱਚ ਦਾ ਰਾਹ ਔਖਾ ਹੁੰਦਾ ਹੈ, ਪਰ ਮੈਂ ਤੇਰੇ ਨਾਲ ਹਾਂ। ਝੂਠ ਦੇ ਪਰਦੇ ਨੂੰ ਚੀਰਦੇ। ਇੰਨਾ ਕਹਿ ਕੇ ਸਾਰਾ ਕੁਝ ਗਾਇਬ ਹੋ ਗਿਆ ਅਤੇ ਹਰਜੀਤ ਦੀਆਂ ਅੱਖਾਂ ਖੁੱਲ੍ਹ ਗਈਆਂ। ਉਸ ਦੇ ਮਨ ਦੇ ਵਿੱਚ ਸਕੂਨ ਸੀ ਅਤੇ ਫੈਸਲਾ ਪੱਕਾ ਹੋ ਗਿਆ ਸੀ ਕਿ ਹੁਣ ਬਸ ਹੋਰ ਨਹੀਂ, ਬਸ ਹੋਰ ਨਹੀਂ ਸਹਿ ਸਕਦਾ। ਉਹ ਬਸ piran di jagah ਨੂੰ ਢਾਹ ਕੇ ਹੀ ਮੰਨੇਗਾ। ਦੁੱਖ ਤਾਂ ਪਹਿਲਾਂ ਹੀ ਬਹੁਤ ਹੈ, ਕਿਉਂ ਨਾ ਗੁਰੂ ਸਾਹਿਬ ਦੇ ਰਾਹ 'ਤੇ ਚਲਾ ਜਾਵੇ। ਗੁਰੂ ਸਾਹਿਬ ਆਪ ਮੇਰੇ ਅੰਗ ਸੰਗ ਸਹਾਈ ਹੋਣਗੇ। ਗੁਰੂ ਸਾਹਿਬ ਜੋ ਕਿ ਆਪਣੇ ਬੰਦਿਆਂ ਦੇ ਨਾਲ ਹਮੇਸ਼ਾ ਰਹਿੰਦੇ ਨੇ, ਕਿਉਂ ਨਹੀਂ ਮੇਰੇ ਨਾਲ ਰਹਿਣਗੇ? ਮੈਂ ਦੂਜੇ ਦਾ ਆਸਰਾ ਕਦੇ ਨਹੀਂ ਤੱਕਿਆ। ਇੱਕ ਘਰ ਦਾ ਕੂਕਰ ਹਮੇਸ਼ਾ ਸੁਖੀ ਰਹਿੰਦਾ ਹੈ। ਦਰ ਦਰ 'ਤੇ ਭਟਕਣ ਵਾਲੇ ਨੂੰ ਲੋਕ ਅਵਾਰਾ ਕਹਿੰਦੇ ਨੇ। ਕੋਈ ਉਸ ਦੀ ਸਾਰ ਨਹੀਂ ਲੈਂਦਾ। ਆਪਣੇ ਬੱਚੇ ਨੂੰ, ਆਪਣੇ ਬੰਦੇ ਨੂੰ ਹਰ ਕੋਈ ਸਵਾਰਦਾ ਹੈ, ਕੋਈ ਕੋਈ ਵੀ ਉਸ ਦੇ ਦੁੱਖ ਨੂੰ ਦੇਖਣਾ ਨਹੀਂ ਚਾਹੁੰਦਾ। ਰੱਬ ਮੇਰੇ ਨਾਲ ਹੈ, ਮੈਂ ਉਹਨਾਂ ਦਾ ਬੱਚਾ ਹਾਂ ਅਤੇ ਬਸ ਹੁਣ ਮੈਂ ਦਰ ਦਰ 'ਤੇ ਨਹੀਂ ਭਟਕਣਾ। ਮੈਂ ਮੁਹੱਲੇ ਨੂੰ ਸੰਧੇਰਾ ਪਾਵਾਂਗਾ ਅਤੇ ਜੋ ਮੇਰੇ ਘਰ ਦੇ ਪਿੱਛੇ ਇਹ ਮਿੱਟੀ ਦਾ ਢਿੱਗ ਹੈ, ਇਹ ਮਾਰਬਲ ਲੱਗਿਆ ਹੋਇਆ, ਅੱਜ ਇਸ ਦੀ ਤਬਾਹੀ ਹੋਵੇਗੀ। ਜੋ ਹੋਵੇਗਾ ਦੇਖਿਆ ਜਾਵੇਗਾ। ਲੇਕਿਨ ਸ਼ਾਇਦ ਉਸ ਦੀ ਸੋਚ ਤੇ ਕਿਤੇ ਹੀ ਵੱਡਾ ਰੱਬ ਉਸ ਦੇ ਵਾਸਤੇ ਸੋਚ ਰੱਖਿਆ ਸੀ। ਹਰਜੋਤ ਸਾਰੀ ਰਾਤ ਸੋਚਦਾ ਰਿਹਾ। ਉਸਨੇ ਸਵੇਰੇ ਹਰਜੋਤ ਨੇ ਅੰਮ੍ਰਿਤ ਵੇਲੇ ਨਿਤਨੇਮ ਕੀਤਾ, ਫਿਰ ਗੰਡਾਸੀ ਹੱਥ ਵਿੱਚ ਫੜ ਲਈ ਅਤੇ ਹਵਾ ਦੀਆਂ ਸੀਟੀਆਂ ਉਸ ਦੇ ਕੰਨਾਂ ਵਿੱਚ ਗੂੰਜਣ ਲੱਗੀਆਂ, ਜਿਵੇਂ ਗੁਰੂ ਦੀ ਸ਼ਕਤੀ ਉਸ ਨੂੰ ਬੁਲਾ ਰਹੀ ਹੋਵੇ। ਜੈਕਾਰਿਆਂ ਦੀ ਗੂੰਜ ਦੇ ਨਾਲ ਸਾਰਾ ਮੁਹੱਲਾ ਜਾਗ ਪਿਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਮਾਰਬਲ ਦੀ ਜਗ੍ਹਾ 'ਤੇ ਪਹਿਲੀ ਚੋਟ ਪਈ। ਟਾਈਲਾਂ ਦੇ ਟੁਕੜੇ ਹਵਾ ਦੇ ਵਿੱਚ ਉੱਡੇ, ਜਿਵੇਂ ਝੂਠ ਦਾ ਢਾਂਚਾ ਚੀਕ ਰਿਹਾ ਹੋਵੇ। ਹਰੇ ਕੱਪੜੇ ਲਹਿਰਾਏ, ਛੱਤ ਦਾ ਇੱਕ ਹਿੱਸਾ ਤਰੰਗ ਨਾਲ ਥੱਲੇ ਡਿੱਗਿਆ। ਜਸਵੰਤ ਚੀਕਦਾ ਹੋਇਆ ਆਇਆ, ਵਿਹੜੇ ਦੇ ਵਿੱਚ ਆਇਆ ਅਤੇ ਕਹਿਣ ਲੱਗਾ, ਰੁਕੋ, ਮੁਹੱਲੇ ਵਾਲੇ ਸਾਨੂੰ ਨਹੀਂ ਛੱਡਣਗੇ। ਹਰਪਾਲ ਕੌਰ ਅਤੇ ਸੁਰਜੀਤ ਨੇ ਰੋਕਣ ਦੀ ਕੋਸ਼ਿਸ਼ ਕੀਤੀ ਕਿ ਹਰਜੀਤ, ਇਹ ਪਾਪ ਹੈ, ਪਰ ਹਰਜੀਤ ਦੀਆਂ ਅੱਖਾਂ ਦੇ ਵਿੱਚ ਅਜੀਬ ਜਿਹੀ ਤਾਕਤ ਸੀ। ਹਵਾ ਦੇ ਝੱਖੜ ਹੁਣ ਤੂਫਾਨ ਦੇ ਵਿੱਚ ਬਦਲ ਗਏ ਸਨ। ਉਸ ਦੇ ਹੱਥ ਅੰਬਰ ਵੱਲ ਉੱਡਦੇ ਹੋਏ ਆਖਰੀ ਚੋਟ ਨਾਲ ਜ਼ਮੀਨ ਦੇ ਵਿੱਚ ਇੱਕ ਗੂੰਜਦਾਰ ਆਵਾਜ਼ ਆਈ। ਧੂੜ ਦੇ ਗੁਬਾਰ ਨੇ ਸਾਰੀ ਢੱਕ ਲਈ। ਇੱਕ ਅਜੀਬੀ ਦੀ ਚਮਕ ਸਾਰੇ ਵਿਹੜੇ ਵਿੱਚ ਫੈਲ ਗਈ। ਸਾਰੇ ਹੈਰਾਨ ਸਨ ਅਤੇ ਕਹਿਣ ਲੱਗੇ, ਇਹ ਕੀ ਕੀਤਾ ਹਰਜੀਤ?
ਤਬਾਹੀ ਤੋਂ ਬਾਅਦ ਮੁਹੱਲੇ ਵਿੱਚ ਅਫਵਾਹਾਂ ਦਾ ਤੂਫਾਨ ਉੱਡਿਆ। ਸੁਰਜੀਤ ਨੇ ਚੌਂਕ ਦੇ ਵਿੱਚ ਬੈਠ ਕੇ ਐਲਾਨ ਕਰ ਦਿੱਤਾ ਕਿ ਹਰਜੀਤ ਨੇ ਸਰਾਪ ਜਗਾਇਆ ਹੈ, ਹੁਣ ਇਸ ਦਾ ਪੁੱਤਰ ਨਹੀਂ ਬਚੇਗਾ। ਹਰਪਾਲ ਨੇ ਮੁਹੱਲੇ ਦੇ ਵਿੱਚ ਮੀਟਿੰਗ ਬੁਲਾਈ, ਅਸੀਂ ਜਗ੍ਹਾ ਨੂੰ ਮੁੜ ਬਣਾਉਣਾ ਹੈ, ਨਹੀਂ ਤਾਂ ਸਾਰਾ ਮੁਹੱਲਾ ਮੁਸੀਬਤ ਦੇ ਵਿੱਚ ਆ ਜਾਵੇਗਾ। ਜਸਮਨ ਜਿਸ ਸਕੂਲ ਦੇ ਵਿੱਚ ਇਹ ਗੱਲਾਂ ਸੁਣਦਾ ਸੀ, ਡਰ ਨਾਲ ਕੰਬਣ ਲੱਗ ਪਿਆ ਕਿ ਪਿਤਾ ਜੀ, ਸਾਰੇ ਕਹਿੰਦੇ ਨੇ ਸਾਨੂੰ ਸਰਾਪ ਲੱਗ ਜਾਵੇਗਾ, ਮੈਨੂੰ ਡਰ ਲੱਗਦਾ ਹੈ। ਹਰਜੀਤ ਨੇ ਜਸਮਨ ਨੂੰ ਆਪਣੇ ਨਾਲ ਗਲੇ ਲਗਾਇਆ, ਬੇਟਾ, ਸਰਾਪ ਬਰਾਪ ਸਭ ਝੂਠ ਹੈ। ਸਾਡੇ ਗੁਰੂ ਸਾਹਿਬਾਨ ਸਾਨੂੰ ਡਰ ਨਹੀਂ ਸਿਖਾਉਂਦੇ। ਤੂੰ ਪਾਠ ਨਹੀਂ ਕਰਦਾ, ਨਿਰਭਉ ਨਿਰਵੈਰ ਇਹ ਕਦੇ ਸੁਣਿਆ ਨਹੀਂ ਲੱਗਦਾ, ਤੂੰ ਮੰਨਿਆ ਨਹੀਂ? ਪਰ ਜਸਮਨ ਦਾ ਮਨ ਨਹੀਂ ਮੰਨਦਾ ਸੀ। ਉਸੇ ਰਾਤ ਨੂੰ ਸੁਪਨੇ ਦੇ ਵਿੱਚ ਡਰਾਉਣੀਆਂ ਸ਼ਕਲਾਂ ਦੇਖਣ ਲੱਗਿਆ ਕਿ ਪਿਤਾ ਜੀ, ਸ਼ਾਇਦ ਮੈਨੂੰ ਮਾਫੀ ਮੰਗ ਲੈਣੀ ਚਾਹੀਦੀ ਹੈ। ਕੁਝ ਦਿਨਾਂ ਬਾਅਦ ਹਰਜੀਤ ਦੀ ਜ਼ਿੰਦਗੀ ਵਿੱਚ ਇੱਕ ਅਜੀਬ ਜਿਹੀ ਤਬਦੀਲੀ ਆਈ। ਮੁਹੱਲੇ ਵਾਲੇ ਜੋ ਪਹਿਲਾਂ ਹਰਜੀਤ ਨੂੰ ਕੋਸਦੇ ਰਹੇ, ਹੌਲੀ-ਹੌਲੀ ਉਸ ਦੀ ਸ਼ਰਧਾ ਦੀ ਗੱਲ ਕਰਨ ਲੱਗੇ। ਜਸਮਨ ਦੇ ਮਨ ਵਿੱਚ ਵੀ ਸਕੂਨ ਆਉਣ ਲੱਗਿਆ। ਕੁਝ ਦਿਨ ਬਾਅਦ ਹਰਜੋਤ ਉਸ ਸਾਰੇ ਢਾਂਚੇ ਤੇ ਮਲਬੇ ਨੂੰ ਖੰਗਾਲ ਰਿਹਾ ਸੀ। ਹੌਲੀ-ਹੌਲੀ ਕਹੀ ਨਾਲ ਖੰਗਾਲਣਾ, ਪੁੱਟਣਾ ਸ਼ੁਰੂ ਕੀਤਾ। ਪਤਾ ਨਹੀਂ ਉਸ ਦੇ ਮਨ ਵਿੱਚ ਐਸਾ ਕੀ ਆਇਆ, ਲੇਕਿਨ ਬਸ ਪੁੱਟਦਾ ਹੀ ਜਾ ਰਿਹਾ ਸੀ। ਅਚਾਨਕ ਹੀ ਉਸ ਦੀ ਕਹੀ ਇੱਕ ਤਾਂਬੇ ਦੇ ਬਰਤਨ ਦੇ ਨਾਲ ਟਕਰਾ ਗਈ। ਸ਼ਾਇਦ ਇਸ ਦੇ ਵਿੱਚ ਕੁਝ ਹੈ। ਅਚਾਨਕ ਉਸ ਨੇ ਖੋਲ੍ਹਿਆ ਤਾਂ ਅੱਖਾਂ ਚਮਕੀਆਂ। ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੋ ਗਿਆ। ਸ਼ਾਇਦ ਇਸੇ ਕਰਕੇ ਇਸ ਜਗ੍ਹਾ ਨੂੰ ਕੋਈ ਨਹੀਂ ਸੀ ਹਿਲਾਉਂਦਾ। ਉਸ ਦੇ ਵਿੱਚ ਕੀ ਸੀ, ਇਹ ਤਾਂ ਉਸ ਨੇ ਕਦੇ ਕਿਸੇ ਨੂੰ ਦੱਸਿਆ, ਲੇਕਿਨ ਅਚਾਨਕ ਹੀ ਅਗਲੇ ਦਿਨ ਉਹਨਾਂ ਦੀ ਜ਼ਿੰਦਗੀ ਬਦਲ ਗਈ। ਅਚਾਨਕ ਹੀ ਸਾਰਾ ਕੁਝ ਚੰਗਾ ਹੋਣ ਲੱਗ ਪਿਆ। ਉਸ ਨੇ ਇੱਕ ਕੱਪੜਿਆਂ ਦੀ ਦੁਕਾਨ ਖੋਲ੍ਹ ਲਈ ਅਤੇ ਮੁੰਡੇ ਦੀ ਫੀਸ ਵੀ ਭਰੀ ਗਈ। ਇੰਨਾ ਪੈਸਾ ਆਇਆ ਕਿ ਲੋਕ ਅਲੱਗ-ਅਲੱਗ ਅੰਦਾਜ਼ੇ ਲਗਾਉਣ ਲੱਗ ਪਏ, ਲੇਕਿਨ ਹੁਣ ਉਸ ਦੀ ਸ਼ਰਧਾ 'ਤੇ ਕੋਈ ਸਵਾਲ ਨਹੀਂ ਉਠਾ ਰਿਹਾ ਸੀ। ਜਸਮਨ ਵੀ ਉਸ ਦੀ ਸ਼ਰਧਾ ਨੂੰ ਮੰਨਣ ਲੱਗ ਪਿਆ। ਹਰਜੋਤ ਆਪਣੇ ਗੁਰੂ 'ਤੇ ਵਿਸ਼ਵਾਸ ਰੱਖਦਾ ਅਤੇ ਆਪਣਾ ਨਿਤਨਾਮ ਪਹਿਲਾਂ ਦੀ ਤਰ੍ਹਾਂ ਉਸਨੇ ਹੋਰ ਵਧਾ ਦਿੱਤਾ। ਜਦੋਂ ਕੋਈ ਗ੍ਰਾਹਕ ਆਉਂਦਾ, ਉਦੋਂ ਉਹਨਾਂ ਨੂੰ ਕੱਪੜੇ ਦਿਖਾਉਣ ਲੱਗ ਜਾਂਦਾ, ਬਾਕੀ ਸਮਾਂ ਬਸ ਗੁਰੂ ਦੀ ਬਾਣੀ ਦੇ ਵਿੱਚ ਜੁਟ ਜਾਂਦਾ। ਹੌਲੀ-ਹੌਲੀ ਕਰਦਿਆਂ ਉਸ ਦੀ ਦੁਕਾਨ ਬਹੁਤ ਚੱਲਣ ਲੱਗੀ। ਸਾਰੇ ਸ਼ਹਿਰ ਦੇ ਵਿੱਚ ਜੋ ਉਹ ਔਰਤਾਂ ਨੇ ਉਸ ਦੀ ਦੁਕਾਨ ਦੇ ਉੱਪਰ ਆਉਣ ਲੱਗ ਗਈਆਂ। ਪਹਿਲੀ ਪਸੰਦ ਬਣ ਗਈ ਉਹਨਾਂ ਦੀ ਦੁਕਾਨ, ਕਿਉਂਕਿ ਇੱਕ ਤਾਂ ਇਹ ਇਮਾਨਦਾਰ ਸੀ, ਇੱਕ ਗੁਰੂ ਦਾ ਸਿੱਖ ਸੀ ਅਤੇ ਕਦੇ ਵੀ ਕਿਸੇ ਦੇ ਨਾਲ ਧੋਖਾ ਨਹੀਂ ਕਰਦਾ ਸੀ। ਅੱਜ ਉਸ ਦੀ ਜ਼ਿੰਦਗੀ ਬਿਲਕੁਲ ਬਦਲ ਚੁੱਕੀ ਸੀ ਅਤੇ ਇੱਕ ਤੋਂ ਦੋ, ਚਾਰ ਇਸ ਤਰ੍ਹਾਂ ਕਰਦਿਆਂ ਕਰਦਿਆਂ ਕਈ ਸ਼ਹਿਰਾਂ ਵਿੱਚ ਉਸਨੇ ਆਪਣੇ ਦੁਕਾਨਾਂ ਖੋਲ੍ਹੀਆਂ ਸਨ। ਹੌਲੀ-ਹੌਲੀ ਕਰਦਿਆਂ ਉਹ ਨਿਹੰਗ ਸਿੰਘ ਜੋ ਕਿ ਇੱਕ ਗਰੀਬੀ ਦਾ ਝੱਲਾ ਮਾਰਿਆ ਕਰਦਾ ਸੀ, ਜਿਸ ਦੇ ਘਰ ਦੇ ਵਿੱਚ ਆਟਾ ਤੱਕ ਨਹੀਂ ਸੀ, ਕਿ ਭੁੱਖਮਰੀ ਚੱਲ ਰਹੀ ਸੀ, ਅਚਾਨਕ ਰੱਬ ਨੇ ਐਸੀ ਕਿਰਪਾ ਹੋਈ, ਧੰਨ ਗੁਰੂ ਰਾਮਦਾਸ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਨਾਨਕ ਦੇਵ ਜੀ ਨੇ ਅਜਿਹੀ ਕਿਰਪਾ ਕੀਤੀ ਕਿ ਉਸ ਦਾ ਸਾਰਾ ਜੀਵਨ ਹੀ ਬਦਲ ਗਿਆ। ਉਹ ਇਨਸਾਨ ਜਿਸ ਨੂੰ ਸਾਰੇ ਕਹਿੰਦੇ ਸੀ ਕਿ ਤੇਰਾ ਤਾਂ ਹੁਣ ਪਰਿਵਾਰ ਹੀ ਚਲਾ ਗਿਆ ਹੈ, ਤੂੰ ਪੀਰ ਬਾਬੇ ਨੂੰ ਮੰਨਣ ਲੱਗ ਜਾ, ਨਹੀਂ ਤਾਂ ਤੇਰਾ ਬੱਚਾ ਵੀ ਮਰ ਜਾਵੇਗਾ, ਨਹੀਂ ਤਾਂ ਤੇਰੇ ਸਿਰ 'ਤੇ ਮੁਸੀਬਤਾਂ ਵੀ ਆਉਣਗੀਆਂ। ਚੌਂਕ ਦੇ ਵਿੱਚ ਖੜ੍ਹੇ ਹੋ ਕੇ ਜਿਸ ਦੇ ਖਿਲਾਫ ਨਾਅਰੇ ਲਾਏ ਜਾਂਦੇ ਸੀ, ਬਦਦੁਆ ਦਿੱਤੀਆਂ ਜਾਂਦੀਆਂ ਸੀ, ਲੇਕਿਨ ਗੁਰੂ ਸਾਹਿਬ ਨੇ ਉਸ ਨੂੰ ਐਸਾ ਬਚਾਇਆ, ਐਸੀ ਕਿਸਮਤ ਬਦਲੀ ਕਿ ਅੱਜ ਉਹ ਸਾਰੇ ਮੁਹੱਲੇ ਦੇ ਵਿੱਚੋਂ ਸਭ ਤੋਂ ਅਮੀਰ ਹੈ। ਉਸੇ ਹੀ ਜਗ੍ਹਾ 'ਤੇ ਉਸ ਨੂੰ ਗੁਰੂ ਸਾਹਿਬ ਦਾ ਕਮਰਾ ਬਣਵਾ ਰੱਖਿਆ, ਜਿੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਰਹਿੰਦਾ ਹੈ। ਆਪ ਸਵੇਰੇ ਉੱਠ ਕੇ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਦਾ ਹੈ ਅਤੇ ਰਾਤ ਨੂੰ ਸੁਖਾਸਨ ਕਰਕੇ ਸੌਂਦਾ ਹੈ।
ਅੱਜ ਇੱਥੇ ਹਰ ਮੱਸਿਆ ਪੁੰਨਿਆ ਨੂੰ ਲੋਕ ਆਉਂਦੇ ਨੇ, ਆਪ ਪਾਠ ਕਰਕੇ ਸੁਣਾਉਂਦਾ ਹੈ ਤੇ ਛੋਟਾ ਜਿਹਾ ਗੁਰੂ ਘਰ ਵਰਗਾ ਮਾਹੌਲ ਬਣ ਜਾਂਦਾ ਹੈ। ਲੋਕ ਜੋ ਕਿ ਆਪਣੇ ਘਰ ਕਦੇ ਪੀਰ ਬਾਬੇ ਦੀ ਪੂਜਾ ਕਰਿਆ ਕਰਦੇ ਸਨ, ਉਸ ਨੂੰ ਵੇਖ ਕੇ, ਉਸ ਦੀ ਚੜ੍ਹਾਈ ਨੂੰ ਦੇਖ ਕੇ ਉਹ ਗੁਰੂ ਵਾਲੇ ਪਾਸੇ ਆਏ ਹਨ। ਉਹ ਵੀ ਗੁਰੂ ਘਰ ਨੂੰ ਮੰਨਦੇ ਹਨ। ਅੱਜ ਸਾਰਾ ਕੁਝ ਬਦਲ ਚੁੱਕਿਆ ਹੈ, ਕੁਝ ਵੀ ਪਹਿਲਾਂ ਵਰਗਾ ਨਹੀਂ ਰਿਹਾ। ਸਭ ਕੁਝ ਜਿਵੇਂ ਇੱਕਦਮ ਗੁਰੂ ਮਹਾਰਾਜ ਨੇ ਆਪ ਬਦਲਿਆ ਹੋਵੇ, ਆਪ ਕੀ ਉਸ ਬੱਚੇ ਦੀ ਜ਼ਿੰਦਗੀ ਸੁਖਾਲੀ ਕੀਤੀ ਹੋਵੇ। ਇੰਜ ਜਾਪਦਾ ਹੈ ਕਿ ਬਸ ਗੁਰੂ ਮਹਾਰਾਜ ਆਪ ਸਹਾਈ ਹੋਏ। ਹਾਂਜੀ ਸਾਧ ਸੰਗਤ ਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਘਟਨਾ, ਦੱਸੋ ਜੀ ਕਮੈਂਟ ਕਰਕੇ। ਤੇ ਜੇਕਰ ਤੁਹਾਡੇ ਦਿਲ ਵਿੱਚ ਇਹ ਕਹਾਣੀ ਨੇ ਵਾਕਈ ਹੀ ਕੁਝ ਐਸੀ ਛਾਪ ਛੱਡੀ ਹੈ ਤਾਂ ਇਸ ਕਹਾਣੀ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤੇ WhatsApp ਦੇ ਉੱਪਰ ਸਟੇਟਸ ਵੀ ਲਗਾਓ। ਸੋ ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।